2 ਅਗਸਤ ਦੀ ਮੀਟਿੰਗ ਮੁਲਤਵੀ ਹੋਣ ਤੋਂ ਬਾਅਦ ਮੁਲਾਜ਼ਮ ਜਥੇਬੰਦੀਆਂ ਦੇ ਆਗੂਆਂ 'ਚ ਪਾਇਆ ਜਾ ਰਿਹਾ ਹੈ ਰੋਸ। ਮੁਲਾਜ਼ਮ ਆਗੂਆਂ ਨੇ ਦੱਸਿਆ ਕਿ ਕਿੰਨੀਆਂ ਮੰਗਾਂ ਸਰਕਾਰ ਤੋਂ ਮਨਵਾਉਣੀਆਂ ਚਾਹੀਦੀਆਂ ਹਨ। ਮੁਲਾਜ਼ਮ ਜਥੇਬੰਦੀਆਂ ਨੇ 22 ਅਗਸਤ ਦੀ ਮੀਟਿੰਗ ਦਾ ਬਾਈਕਾਟ ਕਰਨ ਦਾ ਦਿੱਤਾ ਸੰਕੇਤ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਸਟੱਡੀ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਦੋਸਤੋ, 2 ਅਗਸਤ ਦੀ ਮੀਟਿੰਗ ਮੁਲਤਵੀ ਹੋਣ ਤੋਂ ਬਾਅਦ ਸੀਨੀਅਰ ਐਡੀਟਰ ਤਰਲੋਚਨ ਜੀ ਨੇ ਜਦੋਂ ਮੁਲਾਜ਼ਮ ਜਥੇਬੰਦੀਆਂ ਦੇ ਸੀਨੀਅਰ ਆਗੂਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ 22 ਜੁਲਾਈ ਦੀ ਮੀਟਿੰਗ ਦਾ ਬਾਈਕਾਟ ਕਰਨ ਦਾ ਸੰਕੇਤ ਦਿੱਤਾ। ਉਹਨਾਂ ਨੇ ਆਪਣੇ ਵੱਖਰੇ ਅੰਦਾਜ਼ 'ਚ ਕਿਹਾ ਕਿ ਸਾਨੂੰ ਬਹੁਤ ਸਾਰੀਆਂ ਮੰਗਾਂ ਦਾ ਪਲੰਦਾ ਸਰਕਾਰ ਦੇ ਮੂਹਰੇ ਨਹੀਂ ਰੱਖਣਾ ਚਾਹੀਦਾ, ਬਲਕਿ ਦੋ ਤਿੰਨ ਮੰਗਾਂ ਪਹਿਲਾਂ ਮਨਵਾਉਣੀਆਂ ਚਾਹੀਦੀਆਂ ਹਨ। ਸਰਕਾਰ ਤੋਂ ਖਾਸਾ ਨਾਰਾਜ਼ ਜਾਪੇ ਸੀਨੀਅਰ ਲੀਡਰ ਅਤੇ ਉਹਨਾਂ ਨੇ ਸਰਕਾਰ ਨੂੰ ਦਿੱਤਾ ਸਹਿਯੋਗ ਯਾਦ ਕਰਵਾਉਂਦਿਆਂ ਕਿਹਾ ਕਿ ਇਸ ਸਰਕਾਰ ਨੇ ਮੁਲਾਜ਼ਮ ਪੈਨਸ਼ਨਰਾਂ ਨੂੰ ਰਿਵਾਰਡ ਤਾਂ ਕੀ ਦੇਣਾ ਸੀ, ਇਸ ਸਰਕਾਰ ਨੇ ਤਾਂ ਮੁਲਾਜ਼ਮਾਂ ਪੈਨਸ਼ਨਰਾਂ ਨਾਲ ਗੱਲ ਕਰਨੀ ਵੀ ਉਚਿਤ ਨਹੀਂ ਸਮਝੀ।
ਹਾਂਜੀ, ਜਿਵੇਂ ਤੁਸੀਂ ਦੱਸਿਆ ਜੀ, ਇਹ ਬਿਲਕੁਲ ਠੀਕ ਹੈ ਗੱਲ ਤੁਹਾਡੀ। ਐਫਐਮ ਸਾਹਿਬ ਵੀ ਸਾਡੇ ਕਹਿੰਦੇ ਨੇ ਖਜ਼ਾਨਾ ਪੈਸੇ ਹੈ, ਸਭ ਕੁਝ ਹੈ ਇਹਨਾਂ ਕੋਲ। ਗੱਲ ਤਾਂ ਘੁੰਮ ਘੁਮਾ ਕੇ ਇੱਥੇ ਹੀ ਆ ਗਈ ਜੀ। ਹੁਣ ਜਿਵੇਂ ਅਸੀਂ ਤਿੰਨੇ ਪੈਨਸ਼ਨਰ ਸਾਥੀ ਇੱਥੇ ਬੈਠੇ ਹਾਂ ਜੀ, ਮੈਂ ਤਾਂ ਈਵਨ ਪਹਿਲਾਂ ਹੀ ਕਿਹਾ ਹੋਇਆ, ਕਿਉਂਕਿ ਮੈਂ ਤਾਂ ਜਦੋਂ ਵੀ ਆਂਦਾ ਕਿ I am purely for the pensioner, I am a president of pensioner association secretariat. ਮੇਰੀ ਤਾਂ ਕੋਈ ਦੋ ਰਾਏ ਹੈ ਨਹੀਂ। ਮੇਰੀ ਤਾਂ ਪੈਨਸ਼ਨਰ ਦੀ ਜਿਹੜੀ ਡਿਮਾਂਡਾਂ ਨੇ ਉਹਨਾਂ ਦੇ ਨਾਲ ਹੈਗਾ। ਮੈਂ ਤਾਂ ਸੈਕਟਰੀਏਟ ਵਾਲੇ ਅਸੀਂ ਇਸ ਇਸ਼ੂ ਤੇ ਮੈਂ ਬਿਲਕੁਲ ਨਾਲ ਹੈਗਾ ਔਰ ਨਾਲ ਖੜ ਕੇ ਮੋਢੇ ਨਾਲ ਮੋਢਾ ਜੋੜ ਕੇ ਐਜੀਟੇਸ਼ਨ ਕਰਨ ਵਾਸਤੇ, ਸਾਰੇ ਕੰਮਾਂ ਵਾਸਤੇ, ਪਾਰਟਿਸਿਪੇਟ ਕਰਨ ਵਾਸਤੇ ਅਸੀਂ ਤਿਆਰ ਹੈਗੇ ਹਾਂ। ਗੱਲ ਸਿਰਫ ਇੰਨੀ ਕੁ ਹੈ ਕਿ ਇਹ ਜਿਹੜੀ ਸਰਕਾਰ ਹੈ, ਇਹ ਸਰਕਾਰ ਨੂੰ ਯਾਦ ਕਰਾਉਣ ਦੀ ਲੋੜ ਹੈ ਕਿ ਜਦੋਂ ਅਸੀਂ ਵੋਟਾਂ ਪਾਈਆਂ ਸੀ, ਤੁਹਾਨੂੰ ਜਿਤਾਇਆ ਸੀ, ਤੁਸੀਂ ਸਾਡੇ ਨਾਲ ਜਿਵੇਂ ਤੁਸੀਂ ਸਾਡੇ ਧਰਨੇ ਮੁਜ਼ਾਹਰਿਆਂ ਚ ਆਉਂਦੇ ਸੀ, ਉਦੋਂ ਸ਼ੁਰੂ ਸ਼ੁਰੂ ਚ ਆਣ ਕੇ ਤੁਸੀਂ ਸਾਡੀ ਗੱਲਾਂ ਬਾਤਾਂ ਕੀਤੀਆਂ ਨੇ, ਲੇਕਿਨ ਹੁਣ ਤਾਂ ਤੁਸੀਂ ਸਾਡੇ ਵੱਲ ਬਿਲਕੁਲ ਹੀ ਧਿਆਨ ਨਹੀਂ ਦੇ ਰਹੇ, ਇਹ ਤੁਹਾਡੇ ਵਾਸਤੇ ਠੀਕ ਨਹੀਂ। ਦੇਖੋ ਕਿੱਡੀ ਹਾਸੋਹਾਣੀ ਗੱਲ ਹੋਈ ਹੈ ਕਿ ਮੁਲਾਜ਼ਮਾਂ ਨੇ ਤੇ ਪੈਨਸ਼ਨਰਾਂ ਨੇ ਆਪਣੇ ਧਰਨੇ ਪੋਸਟਪੋਨ ਕੀਤੇ, ਸਰਕਾਰ ਦੀ ਸਪੋਰਟ ਕੀਤੀ, ਸੀਐਮ ਸਾਹਿਬ ਨੇ 25 ਤਰੀਕ ਦਾ ਟਾਈਮ ਦਿੱਤਾ, ਸਾਨੂੰ ਇਗਨੋਰ ਕਰਕੇ ਸੀਐਮ ਸਾਹਿਬ ਜਲੰਧਰ 'ਚ ਬੈਠੇ 2 ਦਿਨ, 24 25 ਇਲਾਕੇ ਦੇ ਬੰਦਿਆਂ ਦਾ ਉਹਨਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਸਾਨੂੰ ਵੋਟਾਂ ਪਾਈਆਂ, ਤੁਸੀਂ ਸਾਨੂੰ ਜਿਤਾਇਆ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਔਰ ਜਿਨ੍ਹਾਂ ਲੋਕਾਂ ਨੇ ਮਿਹਨਤ ਕੀਤੀ ਹੈ ਉਹਨਾਂ ਨੂੰ ਰਿਵਾਰਡ ਵੀ ਮਿਲੇਗਾ। ਉਹ ਜਿਨ੍ਹਾਂ ਲੋਕਾਂ ਨੇ ਤੁਹਾਡੀ ਬਦਨਾਮੀ ਨਹੀਂ ਕੀਤੀ, ਕੁਛ ਨਹੀਂ ਕੀਤੀ, ਤੁਹਾਡੇ ਕਹਿਣ ਤੇ ਤੁਹਾਡੀ ਗੱਲਾਂ ਬਾਤਾਂ 'ਚ ਆ ਕੇ ਆਪਣੇ ਧਰਨੇ ਮੁਜ਼ਾਹਰੇ ਅਸੀਂ ਪੋਸਟਪੋਨ ਕਰਤੇ, ਕਿੱਥੇ ਅਸੀਂ ਗਲੀਆਂ 'ਚ ਘੁੰਮਣਾ ਸੀ, ਤੁਸੀਂ ਮੁਰਦਾਬਾਦ ਤੁਹਾਡੀ ਮੁਰਦਾਬਾਦ ਕਰਨੀ ਸੀ, ਉਹ ਤੁਸੀਂ ਸਾਡਾ ਧੰਨਵਾਦ ਤਾਂ ਕੀ ਕਰਨਾ, ਤੁਸੀਂ ਸਾਨੂੰ ਕੋਈ ਅਨਾਉਂਸਮੈਂਟ ਵੀ ਨਹੀਂ ਕੀਤੀ। ਤੁਸੀਂ ਕਿੰਨਾ ਚੰਗਾ ਹੁੰਦਾ ਜਦੋਂ ਇੰਨੇ ਬਿਗ ਮਾਰਜਨ ਦੇ ਨਾਲ ਇਹ ਜਿੱਤੇ ਨੇ ਔਰ ਸਾਰੇ ਹਿੰਦੁਸਤਾਨ ਦੇ ਵਿੱਚ ਬੱਲੇ ਬੱਲੇ ਇਹਨਾਂ ਦੀ ਹੋਈ ਹੈ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਹੁਤ ਜਿਹੜਾ ਹੈਗਾ ਬਹੁਮਤ ਦੇ ਨਾਲ ਜਿੱਤਿਆ ਹੈ। ਉਹ ਤੁਸੀਂ ਕੁਛ ਤਾਂ ਅਨਾਉਂਸ ਕਰਦੇ, ਤੁਸੀਂ ਸਾਨੂੰ ਡੀਏ ਅਨਾਉਂਸ ਕਰਦੇ, ਸਾਨੂੰ ਏਰੀਅਰ ਅਨਾਉਂਸ ਕਰਦੇ, ਮੁਲਾਜ਼ਮ ਵੀ ਤੁਹਾਡੀ ਬੱਲੇ ਬੱਲੇ ਕਰਦੇ। ਤੁਸੀਂ ਤਾਂ ਸਾਡੀ ਗੱਲ ਹੀ ਨਹੀਂ ਸੁਣ ਰਹੇ। ਇੰਨੇ ਮੁੱਖ ਮੰਤਰੀ ਰਹੇ ਨੇ, ਇੰਨੀ ਸਰਕਾਰਾਂ ਆਈਆਂ ਨੇ, ਜਿਹੜੇ ਮੁਲਾਜ਼ਮਾਂ ਨੂੰ ਆਪਣੀ ਰੀੜ੍ਹ ਦੀ ਹੱਡੀ ਕਹਿੰਦੇ ਸੀ, ਤੁਸੀਂ ਤਾਂ ਕੁਝ ਸਮਝਦੇ ਨਹੀਂ ਹੁਣ ਹੈਗੇ ਕਿਸੇ ਨੂੰ, ਕਿਸੇ ਨੂੰ ਵੀ ਨਹੀਂ ਸਮਝਦੇ। ਕਿੰਨੀ ਮਾੜੀ ਗੱਲ ਹੈ, ਕਿੰਨੀ ਸਾਡੀ ਬੇਇੱਜ਼ਤੀ ਕਰ ਰਹੇ ਨੇ, ਸਾਡੀ ਬਹੁਤ ਬੇਇੱਜ਼ਤੀ ਕਰ ਰਹੇ ਨੇ।
ਮੈਂ ਹੋਰ ਬਹੁਤ ਵੱਡੀ ਗੱਲ ਦੱਸਦਾ ਜੀ।
ਕੋਰਟ ਕੇਸ ਅਸੀਂ ਜਾ ਰਹੇ ਨੇ, 80 80 ਸਾਲੇ, 92 92 ਸਾਲੇ, ਕੋਰਟਾਂ ਕਹਿੰਦੀਆਂ ਨੇ ਵੀ ਤੁਸੀਂ ਇਹਨਾਂ ਵੱਲ ਧਿਆਨ ਦਿਓ ਭਾਈ, ਇਹਨਾਂ ਦੀ ਉਮਰ ਨੂੰ ਦੇਖ ਕੇ ਧਿਆਨ ਦਿਓ। ਐਫਐਮ ਸਾਹਿਬ ਪਰਵਾਹ ਹੀ ਨਹੀਂ ਕਰਦੇ, ਕੁਝ ਵੀ ਨਹੀਂ ਪਰਵਾਹ ਕਰ ਰਹੇ। ਦੱਸੋ ਅਸੀਂ ਇਹਨਾਂ ਕੋਲੋਂ ਕੀ ਗੁਨਾਹ ਕਰਤਾ? ਇਹਨਾਂ ਨੂੰ ਸਰਕਾਰ ਬਣਾਈ, ਇਹਨਾਂ ਦੀ ਗਵਰਨਮੈਂਟ ਬਣਾਈ, ਅਸੀਂ ਪੁਰਾਣਿਆਂ ਤੋਂ ਦੁਖੀ ਹੋ ਕੇ ਇਹਨਾਂ ਨੂੰ ਲੈ ਕੇ ਆਂਦਾ, ਐਨੇ ਐਮਐਲਏ ਦੀ ਬਹੁਮਤ ਬਣਾਇਆ, ਜਿਤਾਇਆ, ਜਿਹੜਾ ਬਾਈ ਇਲੈਕਸ਼ਨ ਹੈ ਉਹ ਵੀ ਜਿਤਾਤਾ। ਉਹ ਤੁਸੀਂ ਕੁਛ ਤਾਂ ਕਰ ਦਿਓ ਸਾਡੇ ਵਾਸਤੇ, ਇਹ ਤਾਂ ਕੁਛ ਵੀ ਨਹੀਂ ਕਰ ਰਹੇ ਸਾਨੂੰ। ਇਸ ਕਰਕੇ ਮੈਨੂੰ ਪਿੱਛੇ ਕੁਝ ਬੰਦੇ ਨਾਰਾਜ਼ ਵੀ ਹੋ ਗਏ ਪੈਨਸ਼ਨ ਐਸੋ ਮੇਰੇ, ਮੈਨੂੰ ਟੈਲੀਫੋਨ ਆਏ, ਸ਼ਰਮਾ ਜੀ ਤੁਸੀਂ ਦੋ ਮੰਗਾਂ ਦੀ ਕਿਉਂ ਗੱਲ ਕੀਤੀ, ਤੁਸੀਂ 2.59 ਕਿਉਂ ਨਹੀਂ ਕਿਹਾ? ਉਹ ਯਾਰ ਬੋਲਣ ਨੂੰ ਤਾਂ ਸਟੂਡੀਓ 'ਚ 2.59 ਵੀ ਬੋਲ ਦਿੰਦਾ ਹੈ, ਦੂਜਾ ਵੀ ਬੋਲ ਦਿੰਦਾ ਹੈ, 5.1 ਵੀ ਬੋਲ ਦਿੰਦਾ ਹੈ, ਮੈਡੀਕਲ ਰਿੰਬਰਸਮੈਂਟ ਬੋਲ ਦਿੰਦਾ ਹੈ, ਐਲਟੀਸੀ ਬੋਲ ਦਿੰਦਾ ਹੈ, ਸਭ ਕੁਝ ਬੋਲ ਦਿੰਦਾ ਹੈ। ਉਹ ਬੋਲਣ ਦਾ ਫਾਇਦਾ ਕਿਉਂ ਹੈ ਜਦੋਂ ਦੇਣ ਵਾਲਾ ਦੇ ਕੇ ਰਾਜੀ ਨਹੀਂ? ਸਾਡੀ ਤਾਂ ਦੋ ਚੀਜ਼ਾਂ ਨਹੀਂ ਦੇ ਰਿਹਾ, ਤੀਜੀ ਚੀਜ਼ ਕਿਹੜੀ ਦੇ ਰਹੋਗੇ? ਸੀ ਮੈਂ ਸਰੇਆਮ ਕਹਿੰਦਾ, ਲਿਆਓ ਮੈਂ ਮੀਟਿੰਗ ਦੇ ਵਿੱਚ ਪਾਰਟਿਸਿਪੇਟ ਕਰਦਾ। ਜਦੋਂ ਹੁਣ ਸੀਐਮ ਸਾਹਿਬ ਦੀ ਮੀਟਿੰਗ ਹੋਵੇ, ਫਰੰਟ ਜਿਹੜਾ ਹੈ 3 4 5 ਮੰਗਾਂ ਲੈ ਕੇ ਜਾਵੇ ਔਰ ਬਿਨਾਂ ਮੰਗ ਨੂੰ ਆਏ ਫਰੰਟ ਜੇ ਆਵੇ, ਗੱਲ ਬਣਦੀ ਨਹੀਂ ਹੈਗੀ। ਸਾਨੂੰ ਜ਼ਰੂਰ ਸੀਐਮ ਸਾਹਿਬ ਨੂੰ ਸਾਡੀ ਮੰਗਾਂ ਮੰਨਣੀ ਪੈਣਗੀਆਂ। ਜੇ ਮੰਗ ਪੱਤਰੀ 60 ਡਿਮਾਂਡਾਂ ਦਾ ਲੈ ਕੇ ਜਾਓਗੇ, ਕਿਹੜਾ ਸੁਣੂਗਾ ਸਾਨੂੰ? ਸੁਣੇਗਾ ਨਹੀਂ ਕੋਈ ਜੀ। ਇਹ ਤਾਂ ਇਸ ਪਾਸੇ ਆਣਾ ਪੈਣਾ ਹੈ। ਦੇਖੋ ਲਿਆਓ, ਮੈਂ ਕਹਿੰਦਾ, ਮੈਂ ਇਮਾਨਦਾਰੀ ਨਾਲ ਜਿਵੇਂ ਲੜਦੇ ਰਹੇ ਹੈ ਕਿ ਪੈਨਸ਼ਨਰ ਦੇ ਵਿੱਚ ਤੁਸੀਂ ਦੋ ਡਿਮਾਂਡਾਂ ਪੇ ਕਮਿਸ਼ਨ ਦੀਆਂ, ਡੀਏ ਦੀ ਸਾਡੇ ਖਾਤੇ 'ਚ ਪਾ ਦਿਓ। ਹਾਲਾਂਕਿ ਰੈਗੂਲਰ ਇੰਪਲਾਈ ਤੇ ਵੀ ਲਾਗੂ ਨੇ, ਪੁਰਾਣੀ ਪੈਨਸ਼ਨ ਵਾਲਿਆਂ ਦੇ ਵੀ ਲਾਗੂ ਨੇ, ਸਾਰਿਆਂ ਦੇ ਲਾਗੂ ਹੈ, ਸਭ ਨੂੰ ਮਿਲਣਾ ਬੈਨੀਫਿਟ। ਲੇਕਿਨ ਮੈਂ ਕਹਿੰਦਾ ਚਲੋ ਤੁਸੀਂ ਇਹ ਦੋ ਡਿਮਾਂਡਾਂ ਸਾਡੇ ਖਾਤੇ 'ਚ ਪਾ ਦਿਓ ਯਾਰ, ਵੀ ਪੈਨਸ਼ਨਰ ਦੇ ਖਾਤੇ 'ਚ ਹੋ ਗਏ, ਦੋ ਸਾਡੀ ਪਾ ਲਿਓ, ਬਾਕੀ ਤੁਸੀਂ ਪਾ ਲਓ, ਪੰਜ ਸੱਤ ਡਿਮਾਂਡਾਂ ਲੈ ਕੇ ਚੱਲੀਏ, ਸੀਐਮ ਸਾਹਿਬ ਤੋਂ ਮਨਵਾ ਕੇ ਲਿਆਈਏ, ਨਾ ਉਹਨਾਂ ਦਾ ਟਾਈਮ ਖਰਾਬ ਹੋਵੇ ਨਾ ਸਾਡਾ ਖਰਾਬ ਹੋਵੇ, ਨਾਲੇ ਬੰਦੇ ਦੀ ਪਰਖ ਹੋ ਜਾਊਗੀ ਕਿ ਮੰਨਣਾ ਚਾਹੁੰਦਾ ਕਿ ਨਹੀਂ ਮੰਨਣਾ ਚਾਹੁੰਦਾ ਸੀ। ਇਸ
ਪੈਨਸ਼ਨ ਸਾਂਝਾ ਫਰੰਟ ਦੀ 10 ਅਗਸਤ ਦੀ ਮੀਟਿੰਗ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਸਾਂਝਾ ਫਰੰਟ ਕਿਹੜਾ ਐਕਸ਼ਨ ਕਰਨ ਜਾ ਰਿਹਾ ਹੈ। ਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋ thank you.